ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan ਚੈਨਲ ਤੇ। ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਵਿਸ਼ਾਲ ਰੋਜ਼ਗਾਰ ਮੇਲਾ ਲੱਗਣ ਜਾ ਰਿਹਾ, ਮੈਗਾ ਜੌਬ placement ਕੈਂਪ, ਜਿਹਦੇ ਵਿੱਚ ਸਤਾਰਾਂ ਕੰਪਨੀਆਂ ਵੱਲੋਂ, ਜਿਹਦੇ ਵਿੱਚ ਸਰਕਾਰੀ ਵੀ ਨੇ, ਪ੍ਰਾਈਵੇਟ ਕੰਪਨੀਆਂ ਵੀ ਨੇ, ਸਿਰਫ ਇੰਟਰਵਿਊ ਲਈ ਜਾਣੀ ਹੈ। ਕੋਈ ਉਹਦੇ ਵਿੱਚ ਤੁਸੀਂ ਆਨਲਾਈਨ ਫੀਸ ਨਹੀਂ ਪੇ ਕਰਨੀ, ਕੋਈ ਤੁਹਾਡਾ ਐਗਜ਼ਾਮ ਨਹੀਂ ਹੋਣਾ ਰਿਟਨ, ਸਿਰਫ ਤੁਹਾਡੀ ਇੰਟਰਵਿਊ ਹੋਣੀ ਹੈ, ਡਾਕੂਮੈਂਟ ਚੈੱਕ ਹੋਣੇ ਆ। ਉਹਦੇ ਆਧਾਰ ਤੇ ਤੁਹਾਨੂੰ, ਜੇਕਰ ਤੁਹਾਡੀ ਏਜ ਅਠਾਰਾਂ ਤੋਂ ਪੈਂਤੀ ਸਾਲ ਦੇ ਵਿਚਕਾਰ ਹੈ, ਤਾਂ ਤੁਹਾਨੂੰ ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਪਰ ਮੰਥ ਵਾਲੀ ਨੌਕਰੀ ਜਿਹੜੀ ਹੈ ਉਹ ਦਿੱਤੀ ਜਾਊਗੀ। ਸੋ ਪੂਰੀ ਜਾਣਕਾਰੀ ਤੁਹਾਡੇ ਨਾਲ ਆਪਾਂ ਵੀਡੀਓ ਦੇ ਵਿੱਚ ਸਾਂਝੀ ਕਰਦੇ ਹਾਂ। ਜੇਕਰ ਪਹਿਲੀ ਵਾਰ ਚੈਨਲ ਤੇ ਤੁਸੀਂ ਵੀਡੀਓ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣਗੀਆਂ। ਸੋ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਦੇ ਜੀ ਦੋਸਤਾਂ ਮਿੱਤਰਾਂ ਦੇ ਵਿੱਚ, ਕਿਸੇ ਜ਼ਰੂਰਤਮੰਦ ਬੱਚੇ ਨੂੰ, ਕਿਸੇ ਬੇਰੁਜ਼ਗਾਰ ਨੂੰ, ਕਿਸੇ ਸਾਬਕਾ ਫੌਜੀ ਵੀਰ ਨੂੰ, ਭੈਣ ਨੂੰ ਇਹ ਜਿਹੜਾ ਰੁਜ਼ਗਾਰ ਮਿਲ ਜਾਵੇ। ਸੋ ਇਹ ਜਿਹੜਾ ਮੈਗਾ ਜੌਬ ਫੇਅਰ ਲੱਗਣ ਜਾ ਰਿਹਾ, ਇਹ ਮਿਤੀ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ, ਸਮਾਂ ਸਵੇਰੇ ਦਸ ਵਜੇ ਸ਼ੁਰੂ ਹੋ ਜਾਏਗਾ। ਤੇ ਇਹਦੀ ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਗੁਰੂ ਨਾਨਕ ਕਾਲਜ ਕਿੱਲਿਆਂ ਵਾਲੀ ਵਿਖੇ ਇਹ ਕਾਲਜ ਦੇ ਮੈਨੇਜਮੈਂਟ ਦੇ ਸਾਂਝੇ ਉਪਰਾਲੇ ਦੇ ਨਾਲ ਲਗਾਇਆ ਜਾ ਰਿਹਾ, ਜੋ ਕਿ ਮੰਡੀ ਡੱਬਵਾਲੀ ਵਿਖੇ ਪੈਂਦਾ। ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਦੇ ਵਿੱਚ ਡੱਬਵਾਲੀ ਸ਼ਹਿਰ ਹੈ, ਜਿਹੜਾ ਤਿੰਨ ਸਟੇਟਾਂ ਜਿਹੜੇ ਸ਼ਹਿਰ ਨੂੰ ਲੱਗਦੀਆਂ ਨੇ, ਪਰ ਇਹ ਜਿਹੜਾ ਮੰਡੀ ਕਿਲਿਆਂ ਵਾਲੀ ਗੁਰੂ ਨਾਨਕ ਕਾਲਜ ਹੈ, ਇਹ ਪੰਜਾਬ ਵਾਲੇ ਬੱਸ ਸਟੈਂਡ ਤੋਂ ਜਦੋਂ ਮਲੋਟ ਰੋਡ ਨੂੰ ਜਾਈਏ ਤਾਂ ਉੱਥੇ ਕਾਲਜ ਪੈਂਦਾ ਹੈ। ਸੋ ਇਹ ਕੈਂਪ ਜਿਹੜਾ ਲੱਗਣਾ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਨੌਕਰੀਆਂ ਦੇ ਵਾਸਤੇ ਇੰਟਰਵਿਊ ਲਈ ਜਾਣੀ ਹੈ, ਤੁਸੀਂ ਪੂਰੀ ਵੀਡੀਓ ਦੇ ਵਿੱਚ ਜਾਣਕਾਰੀ ਸੁਣਿਓ ਤੇ ਇਹਦਾ ਵੱਧ ਤੋਂ ਵੱਧ ਲਾਭ ਉਠਾਇਓ ਜੀ। ਪਹਿਲੀ ਇਹਦੇ ਵਿੱਚ ਕੰਪਨੀ ਹੈ ਜੀ Tally Performance, customer care executive ਦੀ ਜੌਬ ਹੈ। ਇਹਦੇ ਵਿੱਚ ਪੰਜਾਹ ਵੈਕੈਂਸੀਆਂ ਨੇ, ਪਲੱਸ ਟੂ ਜਾਂ ਉਸ ਤੋਂ ਵੱਧ ਪੜ੍ਹਾਈ ਚਾਹੀਦੀ ਹੈ ਤੇ ਸੈਲਰੀ ਇਹਦੇ ਵਿੱਚ ਤੁਹਾਡੀ ਅਠਾਰਾਂ ਹਜ਼ਾਰ ਤੋਂ ਲੈ ਕੇ ਤੇਤੀ ਹਜ਼ਾਰ ਪਰ ਮੰਥ ਰਹਿਣ ਵਾਲੀ ਹੈ। ਇਹ 'ਚ ਸਿਰਫ ਲੜਕੀਆਂ ਦੀਆਂ ਪੋਸਟਾਂ ਨੇ। ਉਮਰ ਜਿਹੜੀ ਅਠਾਰਾਂ ਤੋਂ ਤੇਤੀ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਉਸ ਤੋਂ ਅਗਲੀ ਜਿਹੜੀ ਕੰਪਨੀ ਹੈ ਈ ਕਲਰਕਸ, ਇਹ ਕਸਟਮਰ ਕੇਅਰ ਐਗਜ਼ੀਕਿਊਟਿਵ, ਇਹਦੇ ਵਿੱਚ ਪੋਸਟਾਂ ਨੇ, ਸੌ ਵੈਕੈਂਸੀਆਂ ਨੇ, ਗ੍ਰੈਜੂਏਸ਼ਨ ਜ਼ਰੂਰੀ ਹੈ, ਪੱਚੀ ਹਜ਼ਾਰ ਤੱਕ ਸੈਲਰੀ ਰੱਖੀ ਗਈ ਹੈ। ਇਹਦੇ ਵਿੱਚ ਲੜਕੇ ਲੜਕੀਆਂ ਦੋਨੋਂ ਅਪਲਾਈ ਕਰ ਸਕਦੇ ਨੇ। ਇੱਕੀ ਤੋਂ ਤੇਤੀ ਸਾਲ ਉਮਰ ਉਮਰ ਜਿਹੜੀ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਹੈ ਫਰੈਂਕਫਿਨ ਐਵੀਏਸ਼ਨ ਸਰਵਿਸਿਜ਼ ਪ੍ਰਾਈਵੇਟ ਲਿਮਟਿਡ, ਇਹਦੇ ਵਿੱਚ ਐਚ ਆਰ ਰਿਕਰੂਟਰ ਦੀਆਂ ਪੋਸਟਾਂ ਨੇ ਪੱਚੀ, ਪੋਸਟ ਗ੍ਰੈਜੂਏਸ਼ਨ, ਐਮ ਬੀ ਏ ਦੀ ਪੜ੍ਹਾਈ ਕੀਤੀ ਹੋਵੇ ਐਚ ਆਰ ਦੇ ਵਿੱਚ, ਪੈਂਤੀ ਹਜ਼ਾਰ ਤੱਕ ਤਨਖਾਹ। ਇਹਦੇ ਵਿੱਚ ਮੁੰਡੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ, ਇੰਟਰਵਿਊ ਦੇ ਸਕਦੇ ਨੇ। ਇੱਕੀ ਤੋਂ ਚੌਂਤੀ ਸਾਲ ਜਿਹੜੀ ਉਮਰ ਇਹਦੇ ਵਿੱਚ ਰੱਖੀ ਗਈ ਹੈ। ਟੈਲੀ ਕਾਉਂਸਲਰ ਡੋਮੈਸਟਿਕ ਦੀਆਂ ਪੋਸਟਾਂ ਨੇ ਪੱਚੀ, ਮਿਨੀਮਮ ਪਲੱਸ ਟੂ ਚਾਹੀਦੀ ਹੈ ਪਾਸ, ਸੋਲਾਂ ਹਜ਼ਾਰ ਤੋਂ ਛੱਬੀ ਹਜ਼ਾਰ ਤਨਖਾਹ ਰੱਖੀ ਗਈ ਹੈ। ਮੁੰਡੇ ਕੁੜੀਆਂ ਦੋਨੋਂ ਇੰਟਰਵਿਊ ਦੇ ਸਕਦੇ ਨੇ। ਅਠਾਰਾਂ ਤੋਂ ਚੌਂਤੀ ਸਾਲ ਉਮਰ ਇਹਦੇ ਵਿੱਚ ਰੱਖੀ ਗਈ ਹੈ। ਤੇ ਉਸ ਤੋਂ ਅੱਗੇ ਟੈਲੀ ਸੇਲਜ਼ ਡੋਮੈਸਟਿਕ ਦੀਆਂ ਪੋਸਟਾਂ ਨੇ ਪੱਚੀ, ਇਹਦੇ ਵਿੱਚ ਗ੍ਰੈਜੂਏਟ ਬਾਰ੍ਹਵੀਂ ਪਾਸ ਜਿਹੜੇ ਅਪਲਾਈ ਕਰ ਸਕਦੇ ਨੇ। ਇੱਕੀ ਹਜ਼ਾਰ ਤੋਂ ਪੈਂਤੀ ਹਜ਼ਾਰ ਤਨਖਾਹ ਰੱਖੀ ਗਈ ਹੈ। ਮੁੰਡੇ ਕੁੜੀਆਂ ਦੋਨੋਂ ਇੰਟਰਵਿਊ ਦੇ ਸਕਦੇ ਨੇ। ਉਮਰ ਇਹਦੇ ਵਿੱਚ ਅਠਾਰਾਂ ਤੋਂ ਬੱਤੀ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਅਗਲੀ ਜਿਹੜੀ ਕੰਪਨੀ ਹੈ, ਐਵੀਏਟਰ ਹੱਬ ਹੈ। ਇਹਦੇ ਵਿੱਚ ਕੈਬਨ ਕਰਿਊ ਏਅਰ ਹੋਸਟੈਸ ਦੀਆਂ ਪੋਸਟਾਂ ਨੇ ਚਾਲੀ, ਬਾਰ੍ਹਵੀਂ ਜਾਂ ਗ੍ਰੈਜੂਏਸ਼ਨ ਹੋਵੇ, ਪੰਜਾਹ ਹਜ਼ਾਰ ਤੱਕ ਮਹੀਨੇ ਦੀ ਸੈਲਰੀ ਹੋਏਗੀ। ਸਿਰਫ ਲੜਕੀਆਂ ਇੰਟਰਵਿਊ ਦੇ ਸਕਦੀਆਂ, ਅਠਾਰਾਂ ਤੋਂ ਛੱਬੀ ਸਾਲ ਉਮਰ ਹੋਣੀ ਚਾਹੀਦੀ ਹੈ। Ground staff ticketing customer service ਜਿਹੜਾ ਏਅਰਪੋਰਟ ਤੇ ਹੁੰਦਾ ਹੈ, ਉਹਦੀਆਂ ਪੰਜਾਹ ਪੋਸਟਾਂ ਨੇ। ਕੋਈ ਵੀ ਗ੍ਰੈਜੂਏਸ਼ਨ ਡਿਗਰੀ ਕੀਤੀ ਹੋਵੇ, ਬਾਈ ਹਜ਼ਾਰ ਤੱਕ ਤਨਖਾਹ ਹੈ। ਮੁੰਡੇ ਕੁੜੀਆਂ ਦੋਨਾਂ ਦੀ ਇੰਟਰਵਿਊ ਹੋਣੀ ਹੈ। ਅਠਾਰਾਂ ਤੋਂ ਛੱਬੀ ਸਾਲ ਉਮਰ ਰੱਖੀ ਗਈ ਹੈ। ਉਸ ਤੋਂ ਬਾਅਦ ਫਰੰਟ ਆਫਿਸ ਹਸਪਿਟੈਲਿਟੀ ਦੀਆਂ ਪੋਸਟਾਂ ਨੇ ਦਸ, ਬਾਰ੍ਹਵੀਂ ਜਾਂ ਗ੍ਰੈਜੂਏਸ਼ਨ ਹੋਵੇ, ਅਠਾਰਾਂ ਹਜ਼ਾਰ ਤਨਖਾਹ ਹੈ। ਮੁੰਡੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ। ਅਠਾਰਾਂ ਤੋਂ ਛੱਬੀ ਸਾਲ ਉਮਰ ਰੱਖੀ ਗਈ ਹੈ। ਟੈਲੀ ਕਾਲਰ ਦੀਆਂ ਪੋਸਟਾਂ ਨੇ ਪੰਜ, ਬਾਰ੍ਹਵੀਂ ਔਰ ਗ੍ਰੈਜੂਏਸ਼ਨ ਯੋਗਤਾ ਰੱਖੀ ਗਈ ਹੈ, ਬਾਰਾਂ ਹਜ਼ਾਰ ਸੈਲਰੀ ਹੈ, ਸਿਰਫ ਲੜਕੀਆਂ ਵਾਸਤੇ ਹੈ। ਅਠਾਰਾਂ ਤੋਂ ਛੱਬੀ ਸਾਲ ਉਮਰ ਰੱਖੀ ਗਈ ਹੈ। ਐਚ ਆਰ ਰਿਕਰੂਟਰ ਦੀਆਂ ਪੋਸਟਾਂ ਨੇ ਤਿੰਨ, ਗ੍ਰੈਜੂਏਸ਼ਨ ਜਾਂ ਐਮ ਬੀ ਏ ਹੋਣੀ ਚਾਹੀਦੀ ਹੈ, ਪੰਦਰਾਂ ਹਜ਼ਾਰ ਤਨਖਾਹ ਮਹੀਨੇ ਦੀ, ਸਿਰਫ ਲੜਕੀਆਂ ਅਪਲਾਈ ਕਰ ਸਕਦੀਆਂ ਨੇ। ਅਠਾਰਾਂ ਤੋਂ ਛੱਬੀ ਸਾਲ ਉਮਰ ਰੱਖੀ ਗਈ ਹੈ। ਉਸ ਤੋਂ ਬਾਅਦ ਕੈਰੀਅਰ ਕਾਉਂਸਲਰ ਦੀਆਂ ਪੋਸਟਾਂ ਨੇ ਤਿੰਨ, ਇਹਦੇ ਵਿੱਚ ਕੋਈ ਵੀ ਸਟਰੀਮ ਵਿੱਚ ਗ੍ਰੈਜੂਏਸ਼ਨ ਕੀਤੀ ਹੋਵੇ, ਚੌਦਾਂ ਹਜ਼ਾਰ ਤਨਖਾਹ ਹੈ। ਫੀਮੇਲ, ਸਿਰਫ ਲੜਕੀਆਂ ਅਪਲਾਈ ਕਰ ਸਕਦੀਆਂ ਨੇ। ਅਠਾਰਾਂ ਤੋਂ ਛੱਬੀ ਸਾਲ ਉਮਰ ਰੱਖੀ ਗਈ ਹੈ। ਉਸ ਤੋਂ ਬਾਅਦ ਐਵੀਏਟਰ ਹੱਬ ਦੀ ਜਿਹੜੀ ਪੋਸਟ ਹੈ, ਆਖਰੀ ਪੋਸਟ ਹੈ ਕਸਟਮਰ ਕੇਅਰ ਐਗਜ਼ੀਕਿਊਟਿਵ ਦੀਆਂ ਪੱਚੀ ਪੋਸਟਾਂ ਨੇ, ਬਾਰ੍ਹਵੀਂ ਪਾਸ ਯੋਗਤਾ ਹੋਵੇ, ਬਾਰਾਂ ਹਜ਼ਾਰ ਪੰਜ ਸੌ ਤਨਖਾਹ ਹੈ। ਇਹਦੇ ਵਿੱਚ ਮੁੰਡੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ। ਅਠਾਰਾਂ ਤੋਂ ਤੀਹ ਸਾਲ ਉਮਰ ਰੱਖੀ ਗਈ ਹੈ। ਉਸ ਤੋਂ ਅਗਲੀ ਜਿਹੜੀ ਕੰਪਨੀ ਆ, ਸਤਿਆ ਮਾਈਕਰੋ ਕੈਪੀਟਲ, ਈਡੀਓ ਦੀਆਂ ਪੋਸਟਾਂ ਨੇ ਵੀਹ, ਬਾਰ੍ਹਵੀਂ ਪਾਸ ਯੋਗਤਾ ਹੋਵੇ, ਬਾਈ ਹਜ਼ਾਰ ਪੰਜ ਸੌ ਤਨਖਾਹ ਹੈ, ਪਲੱਸ ਇਨਸੈਂਟਿਵ ਵੀ ਦਿੱਤੇ ਜਾਣਗੇ। ਮੁੰਡੇ ਕੁੜੀਆਂ ਦੋਨੋਂ ਇੰਟਰਵਿਊ ਦੇ ਸਕਦੇ ਨੇ। ਵੀਹ ਤੋਂ ਤੀਹ ਸਾਲ ਉਮਰ ਹੋਣੀ ਚਾਹੀਦੀ ਹੈ। ਔਰ ਫੀਲਡ ਅਫਸਰ ਦੀਆਂ ਪੋਸਟਾਂ ਨੇ ਵੀਹ, ਬਾਰ੍ਹਵੀਂ ਪਾਸ ਯੋਗਤਾ ਹੈ, ਵੀਹ ਹਜ਼ਾਰ ਪਲੱਸ ਇਨਸੈਂਟਿਵ ਔਰ ਮੁੰਡੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ। ਵੀਹ ਤੋਂ ਪੈਂਤੀ ਸਾਲ ਦੇ ਵਿਚਕਾਰ ਉਮਰ ਹੋਣੀ ਚਾਹੀਦੀ ਹੈ। ਅਗਲੀ ਕੰਪਨੀ ਹੈ ਨਾਈਡੈਕ ਇੰਡੀਆ ਪ੍ਰਾਈਵੇਟ ਲਿਮਟਿਡ।
ਅਸਿਸਟੈਂਟ ਟ੍ਰੇਨਿੰਗ ਦੀਆਂ ਪੋਸਟਾਂ ਨੇ ਅੱਸੀ, ਬਾਰ੍ਹਵੀਂ ਪਾਸ, ਆਈਟੀਆਈ ਜਾਂ ਡਿਪਲੋਮਾ ਹੋਵੇ, ਤੇਰਾਂ ਹਜ਼ਾਰ ਤੋਂ ਸੋਲਾਂ ਹਜ਼ਾਰ ਤਨਖਾਹ ਹੈ। ਮੁੰਡੇ ਕੁੜੀਆਂ ਦੋਨਾਂ ਇੰਟਰਵਿਊ ਦੇ ਸਕਦੇ ਨੇ, ਅਠਾਰਾਂ ਤੋਂ ਸਤਾਈ ਸਾਲ ਉਮਰ ਹੈ। ਟੀਐਮਆਈ ਗਰੁੱਪ, ਜਿਹੜਾ ਬੈਂਕਿੰਗ ਸੈਕਟਰ ਨਾਲ ਸੰਬੰਧਿਤ ਹੈ, ਉਹਦੀਆਂ ਕਾਸਾ ਸੇਲਜ਼ ਦੀਆਂ ਪੋਸਟਾਂ ਨੇ ਪੰਜਾਹ, ਗ੍ਰੈਜੂਏਸ਼ਨ ਯੋਗਤਾ ਰੱਖੀ ਗਈ ਹੈ, ਪੰਦਰਾਂ ਹਜ਼ਾਰ ਤੋਂ ਪੈਂਤੀ ਹਜ਼ਾਰ ਤਨਖਾਹ ਹੈ। ਮੁੰਡੇ ਕੁੜੀਆਂ ਦੋਨੋਂ ਇੰਟਰਵਿਊ ਦੇ ਸਕਦੇ ਨੇ, ਅਠਾਰਾਂ ਤੋਂ ਅਠਾਈ ਸਾਲ ਉਮਰ ਰੱਖੀ ਗਈ ਹੈ। ਐਲ ਐਂਡ ਟੀ ਫਾਈਨੈਂਸ ਦੀਆਂ ਪੋਸਟਾਂ ਨੇ, ਫੀਲਡ ਅਫਸਰ ਦੀਆਂ ਪੋਸਟਾਂ ਨੇ ਕੰਪਨੀ ਵੱਲੋਂ ਵੀ, ਗ੍ਰੈਜੂਏਸ਼ਨ ਕੀਤੀ ਹੋਵੇ, ਬਾਈ ਹਜ਼ਾਰ ਤਨਖਾਹ ਹੈ, ਸਿਰਫ ਲੜਕਿਆਂ ਵਾਸਤੇ ਹੈ, ਅਠਾਰਾਂ ਤੋਂ ਤੀਹ ਸਾਲ ਉਮਰ ਹੈ। ਇਸ ਤੋਂ ਬਾਅਦ H D B financial services ਦੀਆਂ ਪੋਸਟਾਂ ਨੇ ਸੇਲਜ਼ ਅਫਸਰ ਦੀਆਂ, ਕਾਊਂਟਰ ਸੇਲਜ਼ ਦੀਆਂ ਪੋਸਟਾਂ ਨੇ ਦਸ, ਗ੍ਰੈਜੂਏਸ਼ਨ ਕੀਤੀ ਹੋਵੇ, ਤੇਰਾਂ ਹਜ਼ਾਰ ਪਲੱਸ ਇਨਸੈਂਟਿਵ, ਮੁੰਡੇ ਸਿਰਫ ਅਪਲਾਈ ਕਰ ਸਕਦੇ ਨੇ, ਇੱਕੀ ਤੋਂ ਤੀਹ ਸਾਲ ਉਮਰ ਰੱਖੀ ਗਈ ਹੈ। ਉਸ ਤੋਂ ਬਾਅਦ ਅਜ਼ਾਈਲ ਹਰਬਲ ਦੀਆਂ ਕੰਪਨੀ ਵੱਲੋਂ ਵੈਲਨੈਸ ਐਡਵਾਈਜ਼ਰ ਦੀਆਂ ਪੋਸਟਾਂ ਨੇ ਪੰਜਾਹ, ਦਸਵੀਂ ਪਾਸ ਯੋਗਤਾ ਰੱਖੀ ਗਈ ਹੈ, ਦਸ ਹਜ਼ਾਰ ਤੋਂ ਪੰਦਰਾਂ ਹਜ਼ਾਰ ਤਨਖਾਹ ਹੋਵੇਗੀ, ਸਿਰਫ ਲੜਕੀਆਂ ਅਪਲਾਈ ਕਰ ਸਕਦੀਆਂ, ਅਠਾਰਾਂ ਤੋਂ ਤੀਹ ਸਾਲ ਉਮਰ ਰੱਖੀ ਗਈ ਹੈ। ਐਲ ਆਈ ਸੀ ਦੀਆਂ ਪੋਸਟਾਂ ਨੇ, ਪਰ ਉਹ ਏਜੰਟ ਦੀਆਂ ਪੋਸਟਾਂ ਨੇ, ਉਹਦੇ ਵਿੱਚ ਪੱਕੀ ਤਨਖਾਹ ਸਿਰਫ ਸੱਤ ਹਜ਼ਾਰ, ਪੰਜ ਹਜ਼ਾਰ ਜਾਂ ਛੇ ਹਜ਼ਾਰ ਦੇ ਕਰੀਬ ਹੈ। ਮੁੰਡੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ, ਉਮਰ ਜਿਹੜੀ ਅਠਾਰਾਂ ਤੋਂ ਪੈਂਤੀ ਸਾਲ ਹੈ। ਇਹ ਤਕਰੀਬਨ ਡੇਢ ਸੌ ਪੋਸਟਾਂ ਨੇ ਲਾਈਫ ਇੰਸ਼ੋਰੈਂਸ ਕੰਪਨੀ ਦੀਆਂ, ਬੀਮਾ ਕੰਪਨੀ ਦੀਆਂ। ਉਸ ਤੋਂ ਬਾਅਦ ਹੀਰਾ ਆਟੋਮੋਬਾਈਲ ਦੀਆਂ ਕੰਪ ਪੋਸਟਾਂ ਨੇ ਸੇਲਜ਼ ਐਗਜ਼ੀਕਿਊਟਿਵ ਦੀਆਂ, ਦਸ ਪੋਸਟਾਂ ਨੇ, ਬਾਰ੍ਹਵੀਂ ਪਾਸ ਯੋਗਤਾ, ਦਸ ਹਜ਼ਾਰ ਤਨਖਾਹ ਹੈ, ਮੇਲ ਸਿਰਫ ਲੜਕੇ ਅਪਲਾਈ ਕਰ ਸਕਦੇ ਨੇ, ਅਠਾਰਾਂ ਤੋਂ ਪੈਂਤੀ ਸਾਲ ਉਮਰ ਹੈ। ਐਕੋਟਸ ਕੰਪਨੀ ਦੀਆਂ ਪੋਸਟਾਂ ਨੇ ਰਿਲੇਸ਼ਨਸ਼ਿਪ ਮੈਨੇਜਰ, ਦਸ ਪੋਸਟਾਂ ਨੇ, ਗ੍ਰੈਜੂਏਸ਼ਨ ਕੀਤੀ ਹੋਵੇ ਤੇ ਤਨਖਾਹ ਐਕਸਪੀਰੀਅੰਸ ਦੇ ਹਿਸਾਬ ਨਾਲ ਰਹੇਗੀ। ਮੁੰਡੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ, ਬਾਈ ਤੋਂ ਬੱਤੀ ਸਾਲ ਉਮਰ ਰੱਖੀ ਗਈ ਹੈ। H D F C bank ਦੀਆਂ ਪੋਸਟਾਂ ਨੇ ਅਸਿਸਟੈਂਟ ਮੈਨੇਜਰ ਦੀਆਂ, ਦਸ ਪੋਸਟਾਂ ਨੇ, ਗ੍ਰੈਜੂਏਸ਼ਨ ਕੀਤੀ ਹੋਵੇ, ਚਾਰ ਲੱਖ ਤਰਤਾਲੀ ਹਜ਼ਾਰ ਸਾਲਾਨਾ ਜਿਹੜਾ ਪੈਕੇਜ ਰਹੇਗਾ। ਮੁੰਡੇ ਕੁੜੀਆਂ ਦੋਨੋਂ ਇੰਟਰਵਿਊ ਦੇ ਸਕਦੇ ਨੇ, ਉਮਰ ਹੱਦ ਅਠਾਰਾਂ ਤੋਂ ਤੀਹ ਸਾਲ ਵਿਚਕਾਰ। ਐਕਸਿਸ ਬੈਂਕ ਦੀਆਂ ਪੋਸਟਾਂ ਨੇ ਅਸਿਸਟੈਂਟ ਮੈਨੇਜਰ ਦੀਆਂ, ਦਸ ਪੋਸਟਾਂ ਨੇ, ਗ੍ਰੈਜੂਏਸ਼ਨ ਕੀਤੀ ਹੋਵੇ, ਚਾਰ ਲੱਖ ਚਾਲੀ ਹਜ਼ਾਰ ਸਾਲਾਨਾ ਪੈਕੇਜ ਰਹੇਗਾ ਤਨਖਾਹ ਦਾ, ਸਿਰਫ ਲੜਕੀਆਂ ਵਾਸਤੇ ਆ, ਅਠਾਰਾਂ ਤੋਂ ਤੀਹ ਸਾਲ ਏਜ ਇਹਦੇ ਵਿੱਚ ਰੱਖੀ ਗਈ ਹੈ। ਪੁਖਰਾਜ ਹੈਲਥ ਕੇਅਰ ਪ੍ਰਾਈਵੇਟ ਲਿਮਟਿਡ ਵੱਲੋਂ ਵੈਲਨੈਸ ਐਡਵਾਈਜ਼ਰ ਦੀਆਂ ਸੌ ਪੋਸਟਾਂ ਨੇ, ਦਸਵੀਂ ਜਾਂ ਬਾਰ੍ਹਵੀਂ ਕੀਤੀ ਹੋਵੇ, ਛੇ ਹਜ਼ਾਰ ਤੋਂ ਬਾਰਾਂ ਹਜ਼ਾਰ ਤਨਖਾਹ ਹੈ, ਮੁੰਡੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ, ਅਠਾਰਾਂ ਤੋਂ ਪੱਚੀ ਸਾਲ ਏਜ ਹੈ। ਉਸ ਤੋਂ ਬਾਅਦ ਅਖੀਰ ਤੇ ਜਿਹੜੀ ਸਤਾਰ੍ਹਵੀਂ ਕੰਪਨੀ ਆ, ਭਾਰਤ ਫਾਈਨਾਂਸ ਇਨਕਲੂਜ਼ਨ ਲਿਮਟਿਡ ਵੱਲੋਂ I T ਦੀਆਂ ਪੋਸਟਾਂ ਨੇ ਦੋ, B C A ਜਾਂ ਡਿਪਲੋਮਾ ਕੀਤਾ ਹੋਵੇ, ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਜਿਹੜੀ ਤਨਖਾਹ ਹੈ, ਸਿਰਫ ਲੜਕੇ ਅਪਲਾਈ ਕਰ ਸਕਦੇ ਨੇ। ਫੀਲਡ ਅਸਿਸਟੈਂਟ ਟ੍ਰੇਨਿੰਗ ਦੀਆਂ ਪੋਸਟਾਂ ਨੇ ਪੰਜਾਹ, ਬਾਰ੍ਹਵੀਂ ਪਾਸ ਜਾਂ ਇਸ ਤੋਂ ਵੱਧ ਯੋਗਤਾ ਹੋਵੇ, ਤੇਰਾਂ ਹਜ਼ਾਰ ਤੋਂ ਅਠਾਰਾਂ ਹਜ਼ਾਰ ਤਨਖਾਹ ਰੱਖੀ ਗਈ ਹੈ, ਮੁੰਡੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ। ਇੰਟਰਨਲ ਆਡਿਟ ਦੀਆਂ ਪੋਸਟਾਂ ਇੱਕ ਪੋਸਟ ਹੈ, ਐਮ ਬੀ ਏ, ਬੀਕਾਮ ਜਾਂ ਤਿੰਨ ਸਾਲ ਦਾ ਐਕਸਪੀਰੀਅੰਸ ਹੋਵੇ ਇਹਦੇ ਵਿੱਚ ਕੋਰਸ ਕਰਨ ਤੋਂ ਬਾਅਦ, ਔਰ ਜਿਹੜਾ ਇੰਟਰਨਲ ਆਡਿਟ ਦਾ ਜਿਹੜਾ ਐਕਸਪੀਰੀਅੰਸ ਹੋਵੇ ਤਿੰਨ ਸਾਲ ਦਾ, ਉਹ ਵੀ ਅਪਲਾਈ ਕਰ ਸਕਦੇ ਨੇ। ਤਨਖਾਹ ਜਿਹੜੀ ਆ ਐਜ਼ ਪਰ ਐਕਸਪੀਰੀਅੰਸ ਤੁਹਾਨੂੰ ਮਿਲੇਗੀ, ਸਿਰਫ ਲੜਕਿਆਂ ਵਾਸਤੇ ਨੇ ਤੇ ਤਿੰਨਾਂ ਪੋਸਟਾਂ ਦੇ ਲਈ ਉਮਰ ਹੈ ਜਿਹੜੀ ਅਠਾਰਾਂ ਤੋਂ ਬੱਤੀ ਸਾਲ ਹੈ। ਇਹਨਾਂ ਸਾਰੀਆਂ ਪੋਸਟਾਂ ਦੇ ਲਈ ਜੇਕਰ ਤੁਸੀਂ ਇੰਟਰਵਿਊ ਤੇ ਜਾਣਾ ਚਾਹੁੰਦੇ ਹੋ, ਆਪਣੇ ਸਾਰੇ ਤੁਸੀਂ original document, passport size latest ਫੋਟੋਆਂ, ਆਪਣਾ ਮੋਬਾਈਲ ਫੋਨ, ਆਪਣੇ ਐਕਸਪੀਰੀਅੰਸ ਸਰਟੀਫਿਕੇਟ, ਆਪਣੇ ਬੈਂਕ ਅਕਾਊਂਟ ਦੀ ਪਾਸਬੁੱਕ, ਇਹ ਆਧਾਰ ਕਾਰਡ, ਪੈਨ ਕਾਰਡ, ਇਹ ਸਾਰਾ ਕੁਝ ਤੁਸੀਂ ਨਾਲ ਲੈ ਕੇ ਜਾਣਾ। ਫਿਰ ਵੀ ਕੋਈ ਤੁਸੀਂ ਵਧੇਰੇ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ, ਆ ਨੰਬਰ ਤੁਹਾਡੀ ਸਕਰੀਨ ਤੇ ਆ ਰਹੇ ਨੇ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਸ ਮੈਗਾ ਜੌਬ placement ਕੈਂਪ ਦੇ ਵਿੱਚ ਕਿਵੇਂ ਤੁਸੀਂ ਆਉਣਾ, ਕਿ ਕਿਹੜੀ ਜਿਹੜੀ ਜੌਬ ਆ ਤੁਸੀਂ ਇੰਟਰਵਿਊ ਦੇਣ ਆਉਣਾ, ਉਹ ਤੁਸੀਂ ਸਾਰੀ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਆ ਫੋਨ ਨੰਬਰ ਤੁਹਾਡੀ ਸਕਰੀਨ ਤੇ ਆ ਰਹੇ ਨੇ। ਸੋ ਪੂਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ ਸ਼ੇਅਰ ਕਰਿਓ, ਲਾਈਕ ਵੀ ਕਰਿਓ, ਆਪਣਾ ਕਮੈਂਟ ਜ਼ਰੂਰ ਦਿਆ ਜੇ ਔਰ ਇਸ ਜਾਣਕਾਰੀ ਦੇ ਨਾਲ ਖੁਦ ਵੀ ਲਾਭ ਉਠਾਓ ਤੇ ਆਪਣੇ ਦੋਸਤਾਂ ਮਿੱਤਰਾਂ ਦਾ ਉਹਨਾਂ ਨੂੰ ਵੀ ਸ਼ੇਅਰ ਕਰ ਦਿਓ, ਕਿਸੇ ਜ਼ਰੂਰਤਮੰਦ ਦਾ ਭਲਾ ਹੋ ਜਾਵੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।